ਉਹ ਹੋਰ ਸੁਣਾ ਚਾਚਾ ਨਵੀਂ ਤਾਜ਼ੀ?
ਹੋਰ ਨਵੀਂ ਤਾਜ਼ੀ ਤੂੰ ਸੁਣਾ। ਤੁਸੀਂ ਬਾਹਰ ਅੰਦਰ ਫਿਰਦੇ ਤੁਰਦੇ ਰਹਿੰਦੇ ਹੋ ਮੁੰਡੇ, ਅਸੀਂ ਤਾਂ ਇੱਥੇ ਹੀ ਬੈਠੇ ਹੁੰਦੇ ਆ। ਤੂੰ ਸੁਣਾ ਕੋਈ ਇਹਦੇ ਚ ਫੋਨ ਚ ਨਵੀਂ ਤਾਜ਼ੀ ਕੋਈ?
ਉਹ ਹਾਂ, ਆ ਦੇਖੀ ਆ ਚਾਚਾ ਜਿਹੜੀ ਉਹ ਕੁੜੀ ਫੜੀ ਆ ਚਿੱਟੇ ਵਾਲੀ?
ਆਹੋ, ਖਾਸਾ ਚੱਲਦਾ ਇਹਦਾ ਵੀ। ਪਰ ਭਤੀਜ ਨਾ ਪਤਾ ਕੀ ਆ, ਸਰਕਾਰ ਆ ਨਾ ਜਿਹੜੀ, ਇਹ ਹਾਥੀ ਵਰਗੀ ਹੁੰਦੀ ਆ। ਇਹਦੇ ਖਾਣ ਦੇ ਦੰਦ ਹੋਰ ਹੁੰਦੇ ਆ, ਦਿਖਾਉਣ ਵਾਲੇ ਕੁਝ ਹੋਰ ਹੁੰਦੇ ਆ।
ਆਹ ਕੀ ਗੱਲ, ਖਾਣ ਵਾਲੇ ਹੋਰ ਦਿਖਾਉਣ ਵਾਲੇ ਹੋਰ, ਮਤਲਬ ਕੀ ਆ ਚਾਚਾ ਤੇਰਾ?
ਮਤਲਬ ਹੁਣ ਤੈਨੂੰ ਕਿਵੇਂ ਸਮਝਾਵਾਂ, ਚੱਲ ਮੈਂ ਤੈਨੂੰ ਕਹਾਣੀ ਸੁਣਾਉਣਾ ਇੱਕ। ਮੈਂ ਜਦੋਂ ਛੋਟਾ ਹੁੰਦਾ ਸੀ ਨਾ, ਮੈਂ 8ਵੀਂ ਕਲਾਸ 'ਚ ਪੜ੍ਹਦਾ ਸੀ ਤੇ ਇੱਕ ਦਿਨ ਭਾਈ ਸਕੂਲ 'ਚ ਸਾਰੇ ਜਣੇ ਬਹੁਤ ਰੌਲਾ ਪਾਉਣ ਲੱਗੇ ਹੋਏ ਸੀ, ਮੈਂ ਮੂਹਰੇ ਬੈਠਾ ਸੀ ਤੇ ਜਦੋਂ ਮਾਸਟਰ ਆ ਗਿਆ। ਜਦੋਂ ਮਾਸਟਰ ਨੇ ਦੇਖਿਆ ਵੀ ਸਾਰੇ ਜਣੇ ਰੌਲਾ ਪਾਉਣ ਲੱਗੇ ਹੋਏ ਨੇ, ਉਹਨੇ ਜਿਹੜਾ ਮੂਹਰੇ ਬੈਠਾ ਸੀ, ਮਤਲਬ ਮੈਨੂੰ ਫੜ ਕੇ ਮੇਰੇ 3-4 ਲਾ ਤੀਆਂ। ਸਾਰੀ ਕਲਾਸ ਸ਼ਾਂਤ ਹੋ ਕੇ ਬਹਿ ਗਈ ਤੇ ਮੈਨੂੰ ਬੜਾ ਗੁੱਸਾ ਆਇਆ। ਮੈਂ ਕਲਾਸ ਤੋਂ ਬਾਅਦ ਮਾਸਟਰ ਕੋਲ ਚਲਿਆ ਗਿਆ। ਮੈਂ ਕਿਹਾ ਮਾਸਟਰ ਜੀ ਵੀ ਮੇਰੀ ਗਲਤੀ ਤਾਂ ਹੈ ਨਹੀਂ ਸੀ, ਪਰ ਤੁਸੀਂ ਮੇਰੇ ਮਾਰੀਆਂ ਕਿਉਂ? ਮਾਸਟਰ ਮੈਨੂੰ ਹੱਸ ਕੇ ਕਹਿੰਦਾ ਯਾਰ ਪਤਾ ਤਾਂ ਮੈਨੂੰ ਵੀ ਆ ਤੇਰੀ ਗਲਤੀ ਹੈ ਨਹੀਂ ਸੀ। ਕਈ ਵਾਰੀ ਬਾਕੀਆਂ ਦੇ ਸਾਹਮਣੇ ਕੋਈ ਐਗਜ਼ਾਮਪਲ ਵੀ ਸੈੱਟ ਕਰਨੀ ਪੈਂਦੀ ਆ, ਸਮਝਿਆ ਗੱਲ ਨੂੰ?
ਚਾਚਾ ਰਾਜਨੀਤੀ ਬਾਰੇ ਤਾਂ ਪਤਾ ਨਹੀਂ ਮੈਨੂੰ ਬਾਹਲਾ, ਪਰ ਇੱਕ ਗੱਲ ਆ, ਚਿੱਟਾ ਹੋ ਵੀ ਆਮ ਹੀ ਗਿਆ ਸੀ ਸਾਲੀ। ਉਹ ਆਪਾਂ ਬਰਗਰ ਪੀਜ਼ੇ ਵਾਂਗੂ ਤਾਂ ਹੋਮ ਡਿਲੀਵਰੀ ਹੋਣ ਲੱਗ ਗਈ ਸੀ। ਮੈਂ ਤਾਂ ਕਹਿੰਦਾ ਸਰਕਾਰ ਨੇ ਬੜਾ ਘੈਂਟ ਕੰਮ ਕੀਤਾ।
ਡਿਲੀਵਰੀ ਹੁੰਦੀ ਸੀ ਹੈਂ ਸੀ ਦਾ ਮਤਲਬ ਹੁਣ ਹਟ ਗਿਆ, ਹੁਣ ਵਿਕਦਾ ਨਹੀਂ ਕਿਤੇ।
ਹਾਂ ਚਾਚਾ ਵਿਕਦਾ ਹੁਣ, ਮੈਂ ਨਹੀਂ ਕਹਿੰਦਾ ਵੀ ਹਟ ਗਿਆ, ਪਰ ਤੇਰਾ ਕਹਿਣ ਦਾ ਮਤਲਬ ਵੀ ਜਿਹੜੀ ਇਹ ਚਿੱਟੇ ਵਾਲੀ ਫੜੀ ਐ ਉਹੀ ਫੜ ਲਈ, ਇਹ ਵੇਚਦੇ ਨਹੀਂ ਸੀ? ਮੈਨੂੰ ਤਾਂ ਤੂੰ ਦੂਜੀ ਪਾਰਟੀ ਦਾ ਬੰਦਾ ਲੱਗਦਾ ਚਾਚਾ।
ਉਹ ਯਾਰ ਪਾਰਟੀ ਨੂੰ ਆਪਾਂ ਕਿਸੇ ਨੂੰ ਨਹੀਂ ਸਪੋਰਟ ਕਰਦੇ। ਮੇਰੇ ਕਹਿਣ ਦਾ ਮਤਲਬ ਤਾਂ ਸਿਰਫ ਇਹੀ ਆ ਕਿ ਅਖਬਾਰ 'ਚ, ਫੋਨ 'ਚ, ਟੀਵੀ 'ਚ ਜਿਹੜਾ ਆਪਾਂ ਨੂੰ ਸਾਰਾ ਕੁਝ ਦਿਖਾਇਆ ਜਾਂਦਾ ਨਾ, ਇਹਦਾ ਆਪਾਂ ਨੂੰ ਪਤਾ ਥੋੜ੍ਹੀ ਆ ਵੀ ਸਹੀ ਆ ਕਿ ਗਲਤ ਆ।
ਚਾਚਾ ਸਹੀ ਗਲਤ ਨੂੰ ਮਾਰ ਗੋਲੀ। ਚਿੱਟਾ ਸਾਲੀ ਗਲਤ ਚੀਜ਼ ਆ, ਚਿੱਟੇ ਨਾਲੋਂ ਭੁੱਕੀ ਫੀਮ 100 ਗੁਣਾ ਚੰਗੀ ਆ। ਭੁੱਕੀ ਫੀਮ ਵਾਲਾ ਬੰਦਾ ਕੰਮ ਤਾਂ ਕਰਦਾ ਆ, ਜਿਹੜਾ ਬੰਦਾ ਚਿੱਟਾ ਲਾਉਂਦਾ ਤਾਂ ਕੋਈ ਕੰਮ ਵੀ ਨਹੀਂ ਕਰਦਾ, ਨਾ ਉਹਨੂੰ ਸੁਰਤ ਰਹਿੰਦੀ ਆ, ਸਾਰੀ ਦਿਹਾੜੀ ਪੀ ਕੇ ਡਿੱਗਿਆ ਪਿਆ ਰਹਿੰਦਾ।
ਜੇ ਸੁਰਤ ਦੀ ਨਾ ਜਾਂ ਕੰਮ ਦੀ ਤੂੰ ਗੱਲ ਕਰਦਾ ਨਾ, ਤਾਂ ਚਿੱਟੇ ਨਾਲੋਂ ਭੈੜਾ ਇੱਕ ਨਸ਼ਾ ਹੋਰ ਆ ਪੰਜਾਬ 'ਚ। ਚਿੱਟੇ ਤੇ ਤਾਂ ਪਿੰਡ ਦੇ 5-7 ਬੰਦੇ ਹੀ ਲੱਗੇ ਹੁੰਦੇ ਨੇ, ਮੈਨੂੰ ਲੱਗਦਾ ਇਹਦੇ ਤੇ ਸਾਰਾ ਪੰਜਾਬ ਹੀ ਲੱਗਿਆ ਪਿਆ।
ਉਹ ਕਿਹੜਾ?
ਉਹ ਆ ਫੋਨ ਦਾ ਆ ਜਿਹੜਾ ਤੂੰ ਜੱਦਾਂ ਆ ਉਹਦੇ 'ਚ ਲੱਗਿਆ ਹੋਇਆ।
ਲੈ ਚਾਚਾ ਇਹ ਕੀ ਨਸ਼ਾ ਕੋਈ? ਨਾਲੇ ਫੋਨ ਤਾਂ ਟਾਈਮ ਪਾਸ ਨੂੰ ਚਲਾਈਦਾ, ਤੂੰ ਤਾਂ ਚਿੱਟੇ ਵਾਲੇ ਨੂੰ ਫੋਨ ਚਲਾਉਣ ਵਾਲੇ ਨਾਲ ਕੰਪੇਅਰ ਕਰਨ ਲੱਗ ਗਿਆ। ਜਿਹੜਾ ਚਿੱਟਾ ਲਾਉਂਦਾ ਉਹਦੀ ਸਿਹਤ ਦੇਖੀ ਆ ਕਦੇ? ਤੇ ਨਾਲੇ ਕਦੋਂ ਕੋਈ ਫੋਨ ਚਲਾਉਣ ਨਾ ਮਰਿਆ?
ਉਹ ਮਰਿਆ ਚਾਹੇ ਨਹੀਂ, ਮੈਂ ਤਾਂ ਸਿਰਫ ਇਹ ਗੱਲ ਕਹਿਣੀ ਚਾਹੁੰਦਾ ਕਿ ਸਿਸਟਮ ਨਾ ਲੋਕਾਂ ਨੂੰ ਸਿਰਫ ਗੁਲਾਮ ਕਰਨਾ ਚਾਹੁੰਦਾ, ਚਾਹੇ ਚਿੱਟੇ ਨਾਲ ਹੋ ਚਾਹੇ ਫੋਨ ਨਾਲ ਹੋ। ਸਿਸਟਮ ਪੂਰੀ ਚੰਗੀ ਤਰ੍ਹਾਂ ਸਮਝ ਗਿਆ ਕਿ ਇਹਨਾਂ ਨੂੰ ਜੇ ਗੁਲਾਮ ਕਰਨਾ ਤਾਂ ਇਹਨਾਂ ਨੂੰ ਸਰੀਰਕ ਤੌਰ ਤੇ ਜੇਲ੍ਹ 'ਚ ਸਿੱਟਣ ਦੀ ਲੋੜ ਨਹੀਂ। ਇਹ ਇਦੋਂ ਪਹਿਲਾਂ ਇਹ ਸੋਚਣਾ ਸ਼ੁਰੂ ਕਰਨ, ਇਹਨਾਂ ਦੀ ਸੋਚ ਨੂੰ ਹੀ ਗੁਲਾਮ ਕਰ ਲਓ, ਇਹ ਫਿਰ ਘਰੇ ਬੈਠੇ ਵੀ ਜੇਲ੍ਹ 'ਚ ਹੀ ਨੇ।
ਯਾਰ ਚਾਚਾ, ਆ ਫੋਨ ਮੈਨੂੰ ਸਿਸਟਮ ਨੇ ਲੈ ਕੇ ਦਿੱਤਾ? ਇਹ ਮੈਂ ਆਪ ਲਿਆ ਆਪਦੇ ਪੈਸਿਆਂ ਦਾ, ਮੈਨੂੰ ਲੋੜ ਸੀ ਮੈਂ ਲੈ ਲਿਆ।
ਉਹ ਯਾਰ ਤੂੰ ਨਹੀਂ ਸਮਝਣਾ ਚਾਹੁੰਦਾ, ਤੇਰੀ ਮਰਜ਼ੀ ਆ, ਪਰ ਤੂੰ ਇੱਕ ਗੱਲ ਸੋਚ ਕੇ ਦੇਖ, ਅਮਰੀਕਾ ਨੇ 13 ਸਾਲ ਤੋਂ ਛੋਟੇ ਬੱਚੇ ਵਾਸਤੇ ਫੋਨ ਬੈਨ ਕਰਤਾ, ਪਰ ਆਪਣੀ ਸਰਕਾਰ ਕਹਿੰਦੀ ਹੈ ਕਿ ਸਕੂਲ ਵਾਲੇ ਬੱਚਿਆਂ ਦਾ ਕੰਮ ਵੀ ਫੋਨ ਤੇ ਆਇਆ ਕਰੂਗਾ। ਪਤਾ ਕਿਉਂ? ਕਿਉਂਕਿ ਇਹਨਾਂ ਨੂੰ ਫੋਨ ਤੇ ਲਾ ਲਓ, ਬੱਚੇ ਨੂੰ ਕਿਹੜਾ ਸਮਝ ਆ, ਇੱਕ ਦਿਨ ਹੌਲੀ ਹੌਲੀ ਆਪੇ ਫੋਨ ਤੇ ਲੱਗ ਜੂਗਾ।
ਆ ਚੱਲ ਚਾਹ ਵੀ ਆ ਗਈ ਚਾਚਾ।
ਆ ਲੈ ਫੜ ਚਾਹ। ਚੱਲ ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ। 2008-9 ਦੀ ਗੱਲ ਆ, ਉਦੋਂ ਨਵੇਂ ਨਵੇਂ ਜਿਹੇ ਫੋਨ ਚੱਲੇ ਸੀਗੇ, ਉਹ ਵਿਚਾਲੇ ਬਟਨ ਵਾਲਾ ਨੋਕੀਆ ਜਿਹਾ ਦਾ, ਤੇ ਭਾਈ ਨਵਾਂ ਨਵਾਂ ਫੋਨ ਦਾ ਚਾਅ, ਫੋਨ 'ਚ ਹੀ ਵੜੇ ਰਹਿੰਦੇ ਸੀ। ਬਥੇਰਾ ਬਾਪੂ ਨੇ ਗਾਲਾਂ ਕੱਢਣੀਆਂ, ਘਰਦਿਆਂ ਨੇ ਗਾਲਾਂ ਕੱਢਣੀਆਂ, ਫੋਨ 'ਚੋਂ ਨਿਕਲਿਆ ਭਾਈ ਕੋਈ ਕੰਮ ਕਰ ਲਾ, ਫੋਨ 'ਚੋਂ ਨਿਕਲਿਆ ਕੋਈ ਕੰਮ ਕਰ ਲਾ, ਹਨਾ। ਫਿਰ ਕੀ ਹੋਇਆ ਕਿ ਚੱਲ ਕਈ ਸਾਲ ਲੰਘ ਗਏ, ਬਾਅਦ 'ਚ ਲੋਕਡਾਊਨ ਹੋ ਗਿਆ, ਟੱਚ ਫੋਨ ਆ ਗਏ, ਇੰਟਰਨੈਟ ਆ ਗਿਆ। ਮੈਂ ਕੀ ਕਰਿਆ, ਮੈਂ ਨਵਾਂ ਫੋਨ ਲੈ ਲਿਆ, ਮੈਂ ਆਪਦਾ ਫੋਨ ਆਪਦੇ ਬਾਪੂ ਨੂੰ ਦੇ ਦਿੱਤਾ। ਤੂੰ ਸੋਚ ਕੇ ਦੇਖ ਵੀ ਜਿਹੜਾ ਬਾਪੂ ਮੈਨੂੰ ਸਾਰਾ ਦਿਨ ਗਾਲਾਂ ਕੱਢਦਾ ਰਹਿੰਦਾ ਸੀ, ਹੁਣ ਉਹ ਖੁਦ ਸਾਰਾ ਦਿਨ YouTube ਚਲਾਉਂਦਾ ਰਹਿੰਦਾ, ਅੰਦਰ ਪਿਆ ਰੜਕਦਾ ਨਹੀਂ। ਇਹ ਗੱਲ ਨੂੰ ਸਮਝ ਕਿ ਜਿਹੜੇ ਮਾਂ ਪਿਓ ਜਵਾਕਾਂ ਨੂੰ ਰੋਕਦੇ ਸੀ ਕਿ ਫੋਨ ਨਹੀਂ ਚਲਾਉਣਾ, ਕੰਮ ਕਰ ਲਓ, ਫੋਨ ਚੋਂ ਨਿਕਲਿਓ, ਉਹ ਕਦੋਂ ਖੁਦ ਫੋਨ ਦੇ ਨਸ਼ੇ ਤੇ ਲੱਗ ਗਏ, ਉਹਨਾਂ ਨੂੰ ਆਪ ਨੂੰ ਵੀ ਨਹੀਂ ਪਤਾ ਲੱਗਿਆ। ਮੈਨੂੰ ਇਸ ਲਈ ਚਿੱਟੇ ਨਾਲੋਂ ਵੀ ਵੱਧ ਭੈੜਾ ਨਸ਼ਾ ਫੋਨ ਦਾ ਲੱਗਦਾ। ਉਹ ਚਿੱਟੇ ਵਾਲੇ ਨੂੰ ਘੱਟੋ ਘੱਟ ਇਹ ਤਾਂ ਪਤਾ ਹੁੰਦਾ ਨਾ ਵੀ ਮੈਂ ਚਿੱਟੇ ਤੇ ਲੱਗਿਆ ਹੋਇਆ, ਫੋਨ ਵਾਲੇ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਮੈਂ ਫੋਨ ਤੇ ਲੱਗਿਆ ਹੋਇਆ। ਤੈਨੂੰ ਪਤਾ ਹੁਣ ਤੂੰ ਜਦਾਂ ਆਇਆ ਉਦੋਂ ਦਾ ਫੋਨ ਤੇ ਲੱਗਿਆ ਹੋਇਆ।
ਯਾਰ ਚਾਚਾ, ਤੂੰ ਤਾਂ ਮੇਰੀ ਬੇਇੱਜ਼ਤੀ ਕਰਨ ਲੱਗ ਗਿਆ, ਤੂੰ ਤਾਂ ਮੇਰੀ ਭਿਉਂ ਭਿਉਂ ਮਾਰੀ ਜਾਂਦਾ।
ਉਹ ਬੇਇੱਜ਼ਤੀ ਨਹੀਂ, ਇਹ ਤਾਂ ਊਂ ਗੱਲ ਆ ਇੱਕ।
ਹੈਲੋ, ਉਹ ਹਾਂ, ਓਏ ਆਉਣਾ ਆਉਣਾ ਯਾਰ, ਉਹ ਮੈਂ ਚਾਹ ਪੀਣ ਰੁਕ ਗਿਆ ਸੀ।
ਮੈਨੂੰ ਲੱਗ।